ਕਾਨਫਰੰਸ ਕੀਤੀ ਏ। ਜਿਹੜੇ ਤਿੰਨ ਚਾਰ ਬੰਦੇ ਟਿੱਕਾ ਲਾ ਕੇ, ਕੁੜਤਾ ਪਜਾਮਾ ਪਾ ਕੇ, ਦਾੜ੍ਹੀਆਂ ਰੱਖ ਕੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ ਤੇ ਸ਼ਿਵ ਸੈਨਾ ਦੇ ਲੀਡਰ ਕਹਿੰਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਕੀਤੀ ਏ, ਜਿਹੜੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ। ਸਾਰੀ ਉਮਰ ਉਹ ਬੰਟੀ ਬਾਬਾ ਜੀ ਦੇ ਪੀਰਖਾਨੇ ਤੇ ਉਹਨਾਂ ਦੇ ਮੰਦਿਰ ਦੇ ਵਿੱਚ ਜਿਹੜਾ ਉਹ ਬਣਿਆ ਹੋਇਆ, ਉੱਥੇ ਸਾਰਾ ਦਿਨ ਬਹਿੰਦੇ ਸੀ, ਉਹਨਾਂ ਦੇ ਪ੍ਰੋਗਰਾਮਾਂ ਦੇ ਸਟੇਜਾਂ ਨੂੰ ਸੰਭਾਲਦੇ ਸੀ, ਉਹਨਾਂ ਨੂੰ ਪਾਣੀ ਪਿਲਾਉਂਦੇ ਸੀ। ਅੱਜ ਕੁਝ ਕਾਰਨ ਵਸ਼ ਉਹਨਾਂ ਦੇ ਨਾਲ ਨਾਰਾਜ਼ ਹੋ ਗਏ ਆ ਤੇ ਜਿਹੜੇ ਕਈ ਸਾਲਾਂ ਤੋਂ ਸ਼ੋਭਾ ਯਾਤਰਾ ਕੱਢ ਰਹੇ ਆ ਬਾਬਾ ਜੀ ਹੈ, ਪੀਰਖਾਨੇ ਤੋਂ ਆਪਣੇ ਦਰੇਸੀ ਮੈਦਾਨ ਤੋਂ ਚੱਲਦੀ ਹੈ, ਉਹਦੇ ਵਿਰੋਧ ਦੇ ਵਿੱਚ ਹੋਏ ਹੋਏ ਆ। ਬਿਲਕੁਲ ਨਹੀਂ ਹੋਏਗਾ। ਸਾਰੇ ਹਿੰਦੂ ਸੰਗਠਨ ਤੇ ਸਾਰੇ ਲੋਕ ਬਾਬਾ ਜੀ ਦੇ ਨਾਲ ਨੇ। ਅਸੀਂ ਇਸ ਲਈ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ।
ਲੱਗਦਾ ਨਹੀਂ ਵੀ ਪਹਿਲੇ ਨਾਲ ਚੱਲਦੇ ਸੀ, ਹੁਣ ਆਪਾਂ ਅਲੱਗ-ਅਲੱਗ ਹੋ ਗਏ, ਕਿੱਦਾਂ ਦਾ ਕਹਿੰਦੇ ਮੁਸਲਮਾਨ ਕਹਿੰਦੇ ਆ, ਲੱਗਦਾ ਨਹੀਂ ਵੀ ਆਪਾਂ ਮੁਸਲਮਾਨ।
ਜਿਹੜੇ ਬੰਟੀ ਬਾਬਾ ਜੀ ਨੇ ਦੱਸਿਆ ਕਿ ਇਹ ਐਂਟੀ ਮੇਰੇ ਕਿਉਂ ਹੋਏ, ਕਿਉਂਕਿ ਇਹ 13 ਸਾਲ ਤੋਂ ਬੰਟੀ ਬਾਬਾ ਜੀ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਆਪਣੀਆਂ ਯਾਤਰਾ ਦੀਆਂ ਪਰਚੀਆਂ ਗਰੀਬ ਕੁੜੀਆਂ ਦੇ ਨਾਮ ਤੇ ਪੈਸੇ ਲੈਂਦੇ ਰਹੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਪੈਸੇ ਮਿਸਯੂਜ਼ ਹੁੰਦੇ, ਉਹਨਾਂ ਨੇ ਬੰਦ ਕਰਤੇ ਤੇ ਐਂਟੀ ਹੋ ਗਏ। ਪਰ ਹੁਣ ਕੁਝ ਦਿਨਾਂ ਤੋਂ ਇਹ ਤਿੰਨ ਚਾਰ ਬੰਦੇ ਜਿਹੜੇ ਆਪਣੇ ਏਰੀਏ 'ਚ ਇਹ ਕੋਈ ਸਕੂਟਰ ਵੀ ਮੰਗਣ, ਇਹਨਾਂ ਨੂੰ ਕੋਈ ਨਾ ਦੇਵੇ, ਪਰ ਇਹਨਾਂ ਦੇ ਨਾਲ ਕੋਈ ਨਹੀਂ ਹੈ, ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਸੀਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਜਲਦੀ ਮਿਲਾਂਗੇ, ਕਿਉਂਕਿ ਰੋਜ਼ ਇਹ ਸਵੇਰੇ ਲੜਦੇ ਨੇ, ਸ਼ਾਮੀ ਰਾਜੀਨਾਮਾ ਕਰ ਲੈਂਦੇ ਨੇ। ਇਹ ਪੂਰਾ ਬਲੈਕਮੇਲਿੰਗ ਕਰ ਰਹੇ ਨੇ। ਅਸੀਂ ਭਗਵੰਤ ਮਾਨ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਨਸ਼ੇ ਦੇ ਵਿਰੁੱਧ ਮੁਹਿੰਮ ਕੀਤੀ ਹੈ, ਬਲੈਕਮੇਲਰਾਂ ਤੇ ਵੀ ਨੱਥ ਪਾਓ, ਸੱਚਾਈ ਨੂੰ ਸਾਹਮਣੇ ਲਿਆਓ।
ਕਿਹੜੇ ਬੰਦੇ ਬਲੈਕਮੇਲ ਕਰ ਰਹੇ ਆ?
ਇਹ ਜਿਹੜੇ ਚਾਰ ਬੰਦੇ ਸਰੇਆਮ ਸਾਡੇ ਬਾਬਾ ਜੀ ਬਾਰੇ, ਨੀਰਵ ਵਰਮਾ, ਰਜੀਵ ਟੰਡਨ, ਚੰਦਰਕਾ ਚੱਢਾ ਤੇ ਇਹ ਥਾਪਰ ਸਾਹਿਬ, ਜਿਹੜੇ ਸਵੇਰੇ ਬੋਲਦੇ, ਫਿਰ ਜੁੱਤੀਆਂ ਖਾਂਦੇ, ਫਿਰ ਹੱਥ ਜੋੜ ਲੈਂਦੇ ਨੇ। ਇਹਨਾਂ ਦੇ ਹੀ ਉਹ ਬੰਦੇ ਇਹਨਾਂ ਨੂੰ ਭੌਂਕਾ ਕਹਿੰਦੇ ਨੇ ਤੇ ਇਹ ਬੰਦੇ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ। ਚਾਰ ਚਾਰ ਵਾਰੀ ਹਾਰੇ ਹੋਏ ਨੇ। ਕੋਈ ਬੰਦਾ ਤਾਂ ਹੋਵੇ ਬੰਟੀ ਬਾਬਾ ਜੀ ਨਾਲ ਤਾਂ ਉੱਤਰੀ ਭਾਰਤ ਸਾਰਾ ਉੱਤੇ ਦੇਖੋ ਤਾਂ ਸਹੀ ਆ, ਜਿਹੜੀ ਦੁਨੀਆ ਆਈ ਹੈ, ਇਹਨਾਂ ਦੇ ਕੰਮ ਹੋਏ ਆ, ਕੋਈ ਵੈਸੇ ਨਹੀਂ ਆਈ, ਇਹਨਾਂ ਵਾਂਗ ਨਹੀਂ ਆ। ਅਸੀਂ ਕਦੀ ਵੀ ਅਸੀਂ ਲੀਡਰੀ ਕੀਤੀ ਹੈ, ਪਰ ਪਬਲਿਕ ਦੇ ਵਿੱਚ ਬਹਿੰਦੇ ਸੀ, ਪੀਰਾਂ ਨੂੰ ਮੰਨਦੇ ਸੀ। ਇਹ ਪੀਰਾਂ ਦੇ ਐਂਟੀ ਬੋਲਦੇ ਪਏ ਨੇ, ਕਦੀ ਕੁਛ ਬੋਲਦੇ ਨੇ, ਕਦੀ ਕੁਛ ਬੋਲਦੇ ਨੇ। ਸ਼ਹਿਰ ਦਾ ਮਾਹੌਲ, ਜੇ ਇਹਨਾਂ ਨੇ ਬੰਟੀ ਬਾਬਾ ਜੀ ਨੂੰ ਕੋਈ ਗਾਲ ਕੱਢੀ ਜਾਂ ਮਿਸਯੂਜ਼ ਬੋਲੇ ਤੇ ਅਸੀਂ ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਲਾਵਾਂਗੇ।
ਯਾਤਰਾ ਨਿਕਲੂਗੀ?
ਹਾਂਜੀ, ਯਾਤਰਾ ਹੁੰਮ ਹੁਮਾ ਕੇ ਨਿਕਲੂਗੀ। ਸਾਰੇ ਇਹ ਨਾਲ ਨੇ, ਇਹਨਾਂ ਦੇ ਘਰ ਦੀ ਹੈ। ਜੇ ਉਹ ਪ੍ਰਸ਼ਾਸਨ ਨੂੰ ਪਤਾ ਲੱਗੇਗਾ ਗਲਤ ਹੈ, ਪ੍ਰਸ਼ਾਸਨ ਦੇਖੇਗੀ ਇਹ ਕੀ ਲੱਗਦੇ ਆ ਰੋਕਣ ਵਾਲੇ, ਇਹਨਾਂ ਕੋਲ ਕੋਈ ਅਧਿਕਾਰ ਨਹੀਂ। ਇੰਨੇ ਸਾਲਾਂ ਤੋਂ ਚੱਲ ਰਹੀ, ਇਹਦਾ ਮਤਲਬ ਚਾਰ ਬੰਦਿਆਂ ਕੋਲ ਇਹ ਸ਼ਹਿਰ ਦੇ ਡੀਸੀ ਨੇ, ਏਸੀਪੀ ਨੇ, ਕੌਣ ਨੇ ਇਹ ਬੰਦੇ?
ਪੁਲਿਸ ਕਮਿਸ਼ਨਰ ਕੀ ਕਹਿਣਾ ਚਾਹੋਗੇ, ਮਾਹੌਲ ਨਾ ਖਰਾਬ ਹੋਵੇ?
ਪੁਲਿਸ ਕਮਿਸ਼ਨ, ਅਸੀਂ ਤਾਂ ਮੈਂ ਡੀਜੀਪੀ ਸਾਹਿਬ, ਲੁਧਿਆਣਾ ਕਮਿਸ਼ਨਰ ਸਪਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਤਾਂ ਪੁਰਾਣੇ ਭੇਤੀ ਹੋ, ਨਹੁੰ ਤੋਂ ਲੈ ਕੇ ਬਾਲਾਂ ਦੇ ਹਰ ਬੰਦੇ ਦੇ ਭੇਤੀ ਹੋ। ਕੀ ਇਹ ਬੰਦਿਆਂ ਦਾ ਉਹ ਜ਼ਮਾਨੇ ਕੰਮ ਕੀ ਸੀ? ਅੱਜ ਲੱਖਾਂ ਦੀਆਂ ਗੱਡੀਆਂ ਇਹਨਾਂ ਦੇ ਵਿਹਲੇ ਫਿਰਦੇ ਆ ਤੇ ਇੰਨੇ ਇੰਨੇ ਬੰਦੇ ਗਨਮੈਨ ਲੈ ਕੇ ਘੁੰਮਦੇ ਆ, ਇਹਨਾਂ ਦਾ ਖਰਚਾ ਕਿਵੇਂ ਚੱਲਦਾ? ਅਸੀਂ 36 ਸਾਲਾਂ ਤੋਂ ਲੀਡਰੀ ਕੀਤੀ ਹੈ, ਅੱਜ ਵੀ ਸਾਡੀ ਬਾਲਿਆਂ ਦੀ ਛੱਤ ਹੈ। ਇਹਨਾਂ ਦੇ ਹਰ ਸ਼ੋਭਾ ਯਾਤਰਾ ਕਰਦੇ, ਇੱਕ ਕਨਵੇਂਸ ਲੈਂਦੇ ਆ, ਉੱਚੀ ਉੱਚੀ ਬੋਲ ਕੇ ਟਿੱਕੇ ਲਾ ਕੇ ਹਿੰਦੂਆਂ ਨੂੰ ਯੂਜ਼ ਕਰ ਰਿਹਾ। ਨਹੀਂ ਹੋਣ ਦਿਆਂਗੇ। ਅਸੀਂ ਬੰਟੀ ਬਾਬਾ ਜੀ ਦੇ ਨਾਲ ਪਹਿਲੋਂ ਵੀ ਸੀ, ਹੁਣ ਵੀ।
ਮੈਂ ਮੋਹਿਤ ਸ਼ਰਮਾ, ਕੌਂਸਲਰ ਹਾਂ ਮੈਂ ਰੋਪੜ ਤੋਂ। ਸਪੈਸ਼ਲ ਅੱਜ ਜਦੋਂ ਇਹ ਵਾਰਦਾਤ ਚੱਲ ਰਹੀ ਸੀ, ਜਿਹੜੇ ਇਹ ਅਖੌਤੀ ਸ਼ਿਵ ਸੈਨਿਕ ਬਣੇ ਫਿਰਦੇ ਨੇ, ਆਪਣੇ ਆਪ ਨੂੰ ਬਾਬਾ ਜੀ ਦੇ ਵਿਰੁੱਧ ਗਲਤ ਪ੍ਰਚਾਰ ਕਰ ਰਹੇ ਸੀਗੇ, ਉਹਦੇ ਰਿਗਾਰਡਿੰਗ ਦੇਖ ਕੇ ਮੇਰੇ ਦਿਲ ਨੂੰ ਬੜੀ ਠੇਸ ਪਹੁੰਚੀ। ਮੈਂ ਕਿਹਾ ਮੈਂ ਵੀ, ਕਿਉਂਕਿ ਅਸੀਂ ਵੀ ਬਾਬਾ ਜੀ ਨੂੰ ਪਿਛਲੇ 8-10 ਸਾਲ ਤੋਂ ਜਾਣਦੇ ਨੇ। ਉਹ ਬੰਦੇ ਨੇ ਮਤਲਬ ਕਿ ਵਧੀਆ ਕਰਮ ਕਰਦੇ ਨੇ, ਉਹ ਕੋਈ ਸਾਰੇ ਧਰਮਾਂ ਦਾ ਉਹ ਸਤਿਕਾਰ ਕਰਦੇ ਨੇ। ਸਤਿਕਾਰ ਕਰਨ ਦੇ ਨਾਲ ਨਾਲ ਗਰੀਬ ਕੁੜੀਆਂ ਦਾ ਵਿਆਹ ਦਾ ਕੰਮ ਕਾਰਜ ਕਰਦੇ ਨੇ, ਹਰ ਗਰੀਬ ਦੀ ਮਦਦ ਕਰਦੇ ਨੇ। ਕੋਈ ਬੰਦਾ 50 ਲੱਖ ਦੀ ਆਬਾਦੀ ਆ ਤੁਹਾਡੇ ਲੁਧਿਆਣੇ ਦੀ, ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ, ਵੈਸੇ ਤਾਂ ਉਹਨਾਂ ਕੋਲ ਉੱਤਰੀ ਭਾਰਤ ਚੋਂ ਬੰਦੇ ਆਉਂਦੇ ਨੇ, ਪਰ ਲੁਧਿਆਣੇ ਚੋਂ ਤੁਸੀਂ ਇੱਕ ਸਿੰਗਲ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਬਾਬਾ ਜੀ ਨੇ ਸਾਨੂੰ ਕਦੀ ਕੋਈ ਵਗਾਰ ਪਾਈ, ਸਾਡੇ ਤੇ ਕਦੀ ਕੋਈ ਪੈਸਾ ਲਿੱਤਾ ਜਾਂ ਪੈਸੇ ਦੇ ਬਾਵਜੂਦ ਜਾਂ ਕਹਿਤਾ ਕਦੀ ਵੀ ਇਹ ਨਵੀਂ ਬਿਲਡਿੰਗ ਬਣ ਰਹੀ ਹੈ, ਇੱਥੇ ਸੀਮਿੰਟ ਦੇ ਬੋਰੇ ਦੇ ਦਿਓ, ਨੈਵਰ, ਕਦੀ ਵੀ ਨਹੀਂ ਉਹਨਾਂ ਨੇ ਇੱਕ ਬੰਦਾ। ਹਾਂ, ਕਦੀ ਕਿਸੇ ਲੜਕੀ ਨਾਲ ਮਿਸਬਿਹੇਵ ਕੀਤਾ ਹੋਵੇ ਜਾਂ ਕੋਈ ਜਨਾਨੀ ਨੇ ਆ ਕੇ ਐਂ ਕਹਿਤਾ ਹੋਵੇ ਬਾਬਾ ਜੀ ਨੇ ਮੈਨੂੰ ਗਲਤ ਰਾਹ ਪਾ ਦਿੱਤਾ ਜੀ। ਉਹ ਬੰਦੇ ਸਹੀ ਕਰਮ ਕਰ ਰਹੇ ਨੇ, ਭਗਤੀ ਕਰਦੇ ਨੇ। ਉਹਨਾਂ ਦਾ ਜਿਹੜਾ ਡੇਰਾ ਹੈ ਬਿਲਕੁਲ ਪਾਕ ਸਾਫ਼ ਹੈ। ਨਾਲ ਦੀ ਨਾਲ ਜਿਹੜਾ ਬਾਬਾ ਜੀ ਦਾ ਇੱਕ ਬਿਜ਼ਨਸ ਹੈ, ਉਹ ਆਪਣਾ ਕੰਮਕਾਰ ਵੀ ਕਰਦੇ ਨੇ 5 ਦਿਨ, ਉਹ ਕਿਸੇ ਤੋਂ ਪੈਸਾ ਮੰਗਦੇ ਨਹੀਂ ਹੈ, ਉਹ ਆਪਣਾ ਜਿਹੜਾ ਕੰਮ ਹੈ ਆਪ ਚਲਾਉਂਦੇ ਨੇ, ਕੋਈ ਗਲਤ ਕੰਮ ਨਹੀਂ ਕਰਦੇ। ਪਰ ਇੱਥੇ ਮੈਂ ਦੇਖਿਆ ਲੁਧਿਆਣੇ ਵਿੱਚ ਨਾ ਕੁਝ ਬੰਦੇ ਉਹਨਾਂ ਨੂੰ ਬਲੈਕਮੇਲ ਕਰਕੇ ਦਬਾਉਣਾ ਚਾਹੁੰਦੇ ਨੇ। ਹੁਣ ਬਾਬਾ ਜੀ ਸ਼ਰੀਫ ਆਦਮੀ ਆ, ਅਗਲਾ ਕਹਿੰਦਾ ਯਾਰ ਮੈਂ ਲੈਣਾ ਨਹੀਂ ਕਿਸੇ ਤੋਂ ਰੁਪਈਆ, ਦੇਣਾ ਨਹੀਂ, why should I, ਮੈਂ ਕਿਉਂ ਗਲਤ ਕੰਮ ਕਰਾਂ, ਮੈਂ ਉਹ ਕਾਹਤੇ ਉਲਝਾਂ। ਪਰ ਹੁਣ ਬਾਬਾ ਜੀ ਕਹਿੰਦੇ ਯਾਰ ਹੱਦ ਹੋ ਗਏ, 14 ਸਾਲ ਤੋਂ ਇੱਥੇ ਇਹ ਸੇਵਾ ਕਰਨ ਆ ਰਹੇ ਨੇ, ਮੈਨੂੰ ਆਪਣੀ ਰਥ ਯਾਤਰਾ 'ਚ ਬਿਠਾਉਂਦੇ ਨੇ, ਸਾਰਾ ਕੁਝ ਕਰਦੇ ਨੇ, ਅੱਜ ਇਹ ਮੈਨੂੰ ਦੂਜੇ ਪਾਸੇ ਨੂੰ ਹੋ ਗਏ। ਉਹਨਾਂ ਦੇ ਮਨ ਨੂੰ ਠੇਸ ਪਹੁੰਚੀ, ਉਹ ਕਹਿੰਦੇ ਮੈਂ ਬਲੈਕਮੇਲ ਨਹੀਂ ਹੋਣਾ ਹੁਣ, ਮੈਂ ਹੁਣ ਓਪਨ ਨੰਗਾ ਚਿੱਟਾ ਹੋ ਕੇ ਸਾਰਾ ਆਪਣਾ ਪੱਖ ਆ ਜਿਹੜਾ ਮੀਡੀਆ ਸਾਹਮਣੇ ਰੱਖੂੰਗਾ, ਪ੍ਰਸ਼ਾਸਨ ਸਾਹਮਣੇ, ਡੀਸੀ ਐਸਐਸਪੀ ਕਮਿਸ਼ਨ ਨੂੰ ਮਿਲਾਂਗੇ, ਸਾਰਾ ਉਹ ਦੱਸਣਗੇ। ਯਾਤਰਾ ਰਹੀ ਗੱਲ ਯਾਤਰਾ ਦੀ, ਯਾਤਰਾ 201% ਨਿਕਲੂਗੀ, ਕੋਈ ਮਤਲਬ ਨਹੀਂ ਹੈ ਵੀ ਯਾਤਰਾ ਪੋਸਟਪੋਨ ਹੋ ਜਾਵੇ, 201% ਨਿਕਲੂਗੀ। ਇਹ ਕੌਣ ਹੁੰਦੇ ਆ ਯਾਤਰਾ ਰੋਕਣ ਵਾਲੇ? ਜਿੱਥੇ ਦੇਖਦੇ ਆ ਬਲੈਕਮੇਲਿੰਗ ਦਾ ਕੰਮ ਸ਼ੁਰੂ ਕਰ ਦਿੰਦੇ ਨੇ।
ਅੱਗੇ ਲਿਫਾਫੇ ਮਿਲਦੇ ਸੀ ਤੁਹਾਡੇ ਹਿਸਾਬ ਨਾਲ? ਬਾਬਾ ਜੀ ਕਹਿੰਦੇ ਲਿਫਾਫੇ ਲੈ ਕੇ ਜਾਂਦੇ, ਕੀ ਕਹਿਣਾ ਚਾਹੋਗੇ? ਲੋਕਾਂ ਦਾ ਕਹਿਣਾ ਲਿਫਾਫੇ ਮਿਲਦੇ ਸੀ ਇਹਨਾਂ ਨੂੰ ਪਹਿਲੇ, ਤਾਂ ਨਹੀਂ ਬੋਲਦੇ ਸੀ।
ਲਿਫਾਫੇ ਤਾਂ ਇਨ ਦਾ ਸੈਂਸ ਇਸ ਤਰ੍ਹਾਂ ਹੈ ਜੀ, ਜਿੱਦਾਂ ਇਹ ਚਲੇ ਗਏ, ਬਾਬਾ ਜੀ ਉਹ ਬਿਮਾਰ ਹੈ ਜੀ, ਉੱਥੇ ਜਾਗਰਣ ਹੋ ਰਿਹਾ ਜੀ, ਉੱਥੇ ਉਹ ਹੋ ਰਿਹਾ, ਉੱਥੇ ਉਹ ਹੋ ਰਿਹਾ, ਇੱਦਾਂ ਇਹ ਬਾਬਾ ਜੀ ਤੋਂ ਜੋ ਬਾਬਾ ਜੀ ਨੇ ਦੱਸਿਆ ਸਾਨੂੰ, ਮੈਂ ਕਹਿੰਦੇ ਸੇਵਾ ਕਰ ਦਿੰਦਾ ਹੁੰਦਾ ਸੀ ਵੀ ਚੱਲ ਕੋਈ ਨਹੀਂ ਭਲੇ ਦਾ ਕੰਮ ਹੈ। ਪਰ ਹੌਲੀ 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 ਬਾਬਾ ਜੀ ਨੂੰ ਜਦੋਂ ਗਿਆਨ ਹੋਣ ਲੱਗ ਗਿਆ, ਅਗਲੇ ਨੇ ਮਨਾ ਕਰਤਾ, ਅਗਲਾ ਕਹਿੰਦਾ ਯਾਰ ਮੈਂ ਨਹੀਂ ਦਿੰਦਾ, ਮੈਂ ਆਪਣਾ ਕੁੜੀਆਂ ਦਾ ਵਿਆਹ ਕਰਦਾ ਹਾਂ, ਗਰੀਬ ਦੀ ਮਦਦ ਕਰਦਾ, ਮੈਂ ਆਪਣਾ ਲੱਗਿਆ ਹੋਇਆ, ਪਰ ਮੈਂ ਤੁਹਾਨੂੰ ਕੁਛ ਨਹੀਂ ਦਿੰਦਾ। ਹੁਣ ਇਹ ਵਿੰਗੇ।